ਟਰੱਕ ਚਾਲਕਾਂ ਨੂੰ ਬੰਦਕ ਬਣਾਉਣ ਵਾਲੇ ਗਿਰੋਹ ਦਾ ਹੋ ਗਿਆ ਪਰਦਾਫਾਸ਼ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਦੇ ਵੱਲੋਂ 4 ਦੋਸ਼ੀਆਂ ਨੂੰ ਟਰੱਕ ਸਮੇਤ ਕੀਤਾ ਗਿਆ ਕਾਬੂ ਵਾਰਦਾਤ ਸਮੇਂ ਵਰਤੀ ਗਈ ਕਾਲੇ ਰੰਗ ਦੀ ਅਲਟੋ ਕਾਰ ਵੀ ਕੀਤੀ ਗਈ ਬਰਾਮਦ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਦੁਆਰਾ ਮੀਡੀਆ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਦੇ ਵੱਲੋਂ ਸੁਲਤਾਨਵਿੰਡ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਇੱਕ ਟਰੱਕ ਚਾਲਕਾਂ ਨੂੰ ਕਾਰਨ ਵਾਲੇ ਗਿਰੋ ਦੇ ਚਾਰ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਜਿਨ੍ਹਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਜਾਣਕਾਰੀ ਮਿਲਣ ਤੋਂ ਬਾਅਦ ਕਾਬੂ ਕੀਤਾ ਗਿਆ ਹੈ ਜਿਸ ਦੇ ਵਿੱਚ ਨਾਲ ਹੀ ਉਹਨਾਂ ਨੂੰ ਟਰੱਕ ਦੇ ਵਿੱਚ ਲੋਡ ਕੀਤਾ ਗਿਆ ਕਰੀਬ 30 ਟਨ ਜੋ ਛੋਲੇ ਸਨ ਉਹ ਵੀ ਨਾਲ ਹੀ ਬਰਾਮਦ ਕੀਤੇ ਗਏ ਅਤੇ ਨਾਲ ਹੀ ਵਾਰਦਾਤ ਦੇ ਵਿੱਚ ਜੋ ਕਾਲੇ ਰੰਗ ਦੀ अल्टੋ ਗੱਡੀ ਵਰਤੀ ਗਈ ਸੀ ਦੋਸ਼ੀਆਂ ਦੇ ਵੱਲੋਂ ਉਹ ਵੀ ਨਾਲ ਹੀ ਬਰਾਮਦ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਟਰੱਕ ਦੇ ਵਿੱਚ ਲੋਡ ਕੀਤੇ ਹੋਏ ਜੋ ਛੋਲੇ ਸਨ ਉਹ بارش ਹੋ ਜਾਣ ਦੀ وجہ ਤੇ ਕਾਰਨ ਟਰੱਕ ਤੋਂ ਖਾਲੀ ਨਹੀਂ ਕੀਤੇ ਗਏ ਜਿਸ ਦੇ ਕਾਰਨ ਟਰੱਕ ਚਾਲਕ ਨੂੰ ਅਤੇ ਕੰਡਕਟਰ ਨੂੰ ਰਾਤ ਦੇ ਲਈ ਟਰੱਕ ਨੂੰ ਉਵੇਂ ਹੀ ਲੋਡ ਕੀਤਾ ਹੋਇਆ ਇੱਕ ਜਗ੍ਹਾ ਤੇ ਰੋਕਣਾ ਪਿਆ ਅਤੇ ਥੋੜਾ ਜਿਹਾ ਸ਼ੀਸ਼ਾ ਖੁੱਲ੍ਹਾ ਰਹਿਣ ਦੇ ਕਾਰਨ ਕੁਝ ਅਗਵਾਹਕਾਰਾਂ ਦੇ ਵੱਲੋਂ ਬੀਤੇ ਪਿਛਲੀ ਰਾਤ ਉਹਨਾਂ ਨੂੰ ਗਵਾਹ ਕਰ ਲਿਆ ਗਿਆ ਸੀ ਅਤੇ ਨਾਲ ਹੀ ਟਰੈਕਟਰ ਅਤੇ ਡਰਾਈਵਰ ਦੀ ਕੁੱਟਮਾਰ ਵੀ ਕੀਤੀ ਗਈ।ਪਰੰਤੂ ਪੁਲਿਸ ਨੂੰ ਜਾਣਕਾਰੀ ਮਿਲਣ ਤੇ 24 ਘੰਟਿਆਂ ਦੇ ਅੰਦਰ-ਅੰਦਰ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਜਿਨ੍ਹਾਂ ਦੀ ਉਮਰ 20 ਤੋਂ 24 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਲੜਕਾ ਗੁਰਪ੍ਰੀਤ ਸਿੰਘ ਉਰਫ ਸਾਜਨ ਦੇ ਖਿਲਾਫ ਮੋਗਾ ਦੇ ਵਿੱਚ ਪਹਿਲਾਂ ਵੀ ਕੇਸ ਦਰਜ ਕੀਤਾ ਜਾ ਚੁੱਕਿਆ ਹੈ ਅਤੇ ਨਾਲ ਹੀ ਇਹ ਵੀ ਦੱਸਿਆ ਗਿਆ ਹੈ ਕਿ ਕੁੱਲ 5 ਦੋਸ਼ੀ ਸਨ ਜਿਨ੍ਹਾਂ ਦੇ ਵਿੱਚੋਂ 4 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇੱਕ ਅਜੇ ਵੀ ਫਾਇਰ ਦੱਸਿਆ ਜਾ ਰਿਹਾ ਹੈ ਜਿਸ ਨੂੰ ਜਲਦੀ ਤੋਂ ਜਲਦੀ ਕਾਬੂ ਕਰ ਲਿਆ ਜਾਵੇਗਾ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਕਾਲੇ ਛੋਲੇ ਜੋ ਕਿ ਕਰੀਬ 30 ਟਨ 300 ਕੁਆਂਟਲ ਟਰੱਕ ਦੇ ਵਿੱਚ ਲੋਡ ਸਨ ਉਹਨਾਂ ਦੇ ਨਾਲ-ਨਾਲ ਵਰਤੀ ਗਈ ਆਲਟੋ ਕਾਰ ਕਾਲੇ ਰੰਗ ਦੀ ਇੱਕ ਦਾਤਰ ਕਿਰਚ ਅਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ ਸਾਡੇ ਅੱਜ ਦੀ ਪ੍ਰੈਸ ਕਾਨਫਰੰਸ ਹੈ ਇਹ ਮੈਂ ਦੱਸਣਾ ਚਾਹੁੰਦਾ ਕਿ ਬੜੀ ਵੱਡੀ ਇੱਕ ਡਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁਲਤਾਨਵੰਡ ਦੇ ਏਰੀਆ 'ਚ ਜਿੱਥੇ ਅਸੀਂ ਮੁਕੱਦਮਾ ਦਰਜ ਕੀਤਾ 395 ਡਕੈਤੀ ਦਾ ਤੇ 364 ਏ ਮਾਰ ਦੇਣ ਦੀ ਨੀਤ ਨਾਲ ਕਿਡਨਾਪਿੰਗ ਦਾ ਇਹਦਾ ਸੀਕੁਐਂਸ ਇਹ ਹੋਇਆ ਕਿ ਬੀਕਾ ਨੇਰ ਤੋਂ 300 ਕੁਇੰਟਲ ਜਿਹੜਾ ਆਪਣੇ ਛੋਲੇ ਗ੍ਰਾਮਸ ਜਿਹਨੂੰ ਕਹਿੰਦੇ ਆ ਉਹ ਟਰੱਕ ਭਰ ਕੇ ਮਲੋਟ ਦੀ ਬਾਲਾਜੀ ਕੰਪਨੀ ਐ ਟਰਾਂਸਪੋਰਟ ਦੀ ਡਿਸਟ੍ਰਿਕਟ ਮੁਕਸਰ ਸਾਹਿਬ ਦੀ ਉਹ ਆਈ ਅੰਮ੍ਰਿਤਸਰ ਉਹਨਾਂ ਨੇ ਪ੍ਰਿੰਸ ਕੋल्ड ਸਟੋरेज ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਉਣਾ ਸੀ ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਤੋਂ ਆਪਣੇ ਟਰੱਕ ਦੇ ਵਿੱਚ ਡਰਾਈਵਰ ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ ਤੋਂ ਪੰਜ ਬੰਦਿਆਂ ਨੇ ਆ ਕੇ ਅਣਪਛਾਤੇ ਨੇ ਉਹ ਤੇ ਹਮਲਾ ਕੀਤਾ ਔਰ ਉਹਨੂੰ ਓਵਰਪਾਵਰ ਕੀਤਾ ਹੱਥ ਪੈਰ ਬਨ ਕੇ ਮੂੰਹ ਬਨ ਕੇ ਅੱਖਾਂ ਬਨ ਕੇ ਟਰੱਕ ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇਧਰ ਤਰਨ ਤਰਨ ਸਾਈਡ ਤੇ ਫੇਰ ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਨੂੰ ਕਿਹਾ ਵੀ ਜੀਪੀਐਸ ਤੁਸੀਂ ਖੋਲੋ ਜੀਪੀਐਸ ਖੋਲ ਕੇ ਉਹਨਾਂ ਨੂੰ ਮੁੜ ਕੇ ਅੱਗੇ ਜਾ ਕੇ ਛੁੱਟ ਦਿੱਤਾ ਗਿਆ ਇੱਕ ਨਾਲੇ ਦੇ ਕੋਲ ਹੱਥ ਪੈਰ ਬੰਨੇ ਰਹੇ ਮੂੰਹ ਬੰਨੇ ਹੋਏ ਅੱਖਾਂ ਬੰਨੀਆਂ ਔਰ ਉਸ ਤੋਂ ਬਾਅਦ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡੇ ਅਗਲੇ ਦਿਨ ਦੱਸਿਆ ਸਾਨੂੰ ਤਾਂ ਸਾਡੀ ਪੁਲਿਸ ਹਰਕਤ 'ਚ ਆਈ ਜਿਵੇਂ ਕਿ ਤੁਹਾਨੂੰ ਪਤਾ ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕਰਾਈਮ ਦੇ ਅਗੇਂਸਟ ਉਹ ਸਾਰੇ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਿਹਦੀ ਸੁਪਰਵੀਜ਼ਨ ਮਿਸਟਰ ਹਰਪ੍ਰੀਤ ਮੰਡੇਰ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ਆਲੂਵਾਲੀਆ ਜੀ ਮਨਿੰਦਰ ਸਾਡੇ ਏਸੀਪੀ ਸਾਊਥ ਜਸਵੀਰ ਸਿੰਘ ਸਾਡੇ ਐਸਐਚਓ ਸੁਲਤਾਨਵਿੰਦ ਤੇ ਬਿੰਦਰਜੀਤ ਜਿਹੜੇ ਸੀਆਈਏ 3 ਦੇ ਇੰਚਾਰਜ ਨੇ ਸਾਰਿਆਂ ਨੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲਾਨਡ ਵੇ ਨਾਲ ਅਸੀਂ ਸਾਰਿਆਂ ਨੂੰ ਸੈਂਟੀਫਿਕਲੀ ਤੇ ਪ੍ਰੋਫੈਸ਼ਨਲੀ ਟੈਕਨੀਕਲੀ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹਦੇ ਚ ਅਸੀਂ ਇਹ ਸਾਰਿਆਂ ਦਾ ਸਾਰਾ ਮਾਲ ਟਰੱਕ ਤੇ ਚਾਰੋਂ ਬੰਦੇ ਫੜ ਲਿਆ ਇੱਕ ਬੰਦਾ ਫਰਾਰ ਹੈ ਸਾਰੀ ਰਿਕਵਰੀ ਹੋ ਚੁੱਕੀ ਹੈ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੇ ਛੋਟੇ ਲਿੰਕਸ ਜਿਹੜੇ ਆ ਲੀਡਸ ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ ਕਿੱਥੋਂ ਸਾਨੂੰ ਕੁਝ ਉਹਨਾਂ ਦੀਆਂ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ ਮਾਲ ਕਿਤੇ ਦਿਖਿਆ ਤਾਂ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ 24 ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨਲ ਕ੍ਰਾਈਮ ਟਰੇਸ ਕੀਤਾ ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ ਉਹ ਜਗਜੀਤ ਸਿੰਘ ਐ ਇਹ ਡਾਕਾਣਾ ਵਰਪਾਲ ਅੰਮ੍ਰਿਤਸਰ ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜਿਆਦਾਤਰ ਹੈਗੇ ਆ ਅਰਜਨ ਸਿੰਘ ਉਰਫ ਕਟਾ ਇਹ ਪਿੰਡ ਚੱਬਾ ਗੁਰਪ੍ਰੀਤ ਸਿੰਘ ਉਰਫ ਸਾਜਨ ਖੇਮਕਰਨ ਤਰਨਤਾਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਮੋਗੇ ਦੇ ਵਿੱਚ ਐਫਆਰ ਹੈਗੀ ਹੈ ਪੁਰਾਣਾ ਕ੍ਰਿਮినਲ ਰਿਕਾਰਡ ਹੈ ਸੁਖਦੇਵ ਸੋਨੂ ਇਹ ਚੱਬੇ ਦਾ ਅਮਰਸਰ ਦਾ ਬਰਾਮਦਗੀ ਜਿਹੜੀ ਹੋਈ ਹੈ ਇੱਕ ਟਰੱਕ ਜਿਹੜਾ ਖੋਇਆ ਗਿਆ ਸੀ ਜਿਹੜਾ ਕਿ অশੋਕ ਲੇਲਨ ਕੰਪਨੀ ਦਾ ਹੈਗਾ 300 ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ ਤਕਰੀਬਨ ਜਿਹਦੀ ਕੀਮਤ 20 ਲੱਖ ਦੇ ਕਰੀਬ ਹੈ ਵਾਰਦਾਤ ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ ਟਰੱਕ ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਲਟੋ ਕਾਰ ਫਿਗਰ ਹੋਈ ਸੀ ਉਹ ਵੀ ਅਸੀਂ ਪ੍ਰਮਾਣਿਤ ਕਰ ਲਈ ਹੈ ਔਰ ਜਿਹੜਾ ਇਹਦੇ ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ ਉਹ ਵੀ ਸਾਰਾ ਪ੍ਰਮਾਣਿਤ ਹੋ ਸੋ ਇਹਦੇ ਚ ਜਿਹੜਾ ਰੂਟ ਬਣਾਇਆ ਇਹਨਾਂ ਨੇ ਜੋ ਸਾਡੀ ਉੱਚਖੇਤ ਤੋਂ ਆਇਆ ਇੱਥੋਂ ਜਦੋਂ ਗਏ ਅਮਰਸਰ ਨੂਰ ਦਾ ਅੱਡਾ ਪੈਂਦਾ ਤਰਨਤਾਰਨ ਉੱਥੇ ਇਹਨਾਂ ਨੇ GPS ਜਾ ਕੇ ਰਿਮੂਵ ਕਰਾਇਆ ਕਟਮਾਰ ਕਰਕੇ ਡਰਾਈਵਰ ਵਗੈਰਾ ਦੀ ਉਸ ਤੋਂ ਬਾਅਦ ਝਵਾਲ ਗਏ ਝਵਾਲ ਤੋਂ ਬਾਅਦ ਪਿੱਖੀ ਵਿੰਡ ਗਏ ਪਿੱਖੀ ਵਿੰਡ ਤੋਂ ਬਾਅਦ ਪੱਟੀ ਫਿਰ ਬਲਟੋਆ ਖੇਮ ਕਰਨ ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਾਮਾਨ ਜਾਂ ਇੱਧਰ ਗਾਹ ਕਲਬ ਰੇ ਸੀ ਵੀ ਉੱਥੇ ਖੇਮ ਕਰਨ ਜਾਂ ਉਧਰ ਬਲਟੋਏ ਚ ਕਿਤੇ ਮੰਡੀ ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ ਸੀ ਇੱਥੇ ਕੋਈ ਕਰੀਏ ਤਾਂ ਸਾਡੀਆਂ ਟੀਮਾਂ ਨੇ ਇਹਨੂੰ ਨੈਪ ਕੀਤਾ ਸੋ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾ ਇਹ ਸਾਰੇ ਬੰਦੇ ਆਲਰੇਡੀ ਜਿਹੜੇ ਪ੍ਰੋਫੈਸ਼ਨਲ ਇਕਤੀਆ ਕੰਪਨਸ ਇਹਨਾਂ ਤੇ ਇੱਕ ਲੜਕਾ ਲੜਕਾ ਤੁਹਾਨੂੰ ਮੈਂ ਦੱਸਿਆ ਉਹਦੇ ਖਰਾਬ ਪਹਿਲਾਂ ਹੈਗੀ ਹੈ ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ ਕਿ ਈਜ਼ੀ ਮਨੀ ਆਪਾਂ ਬਣਾਈਏ ਤੇ ਟਰੱਕ ਦੇ ਖੋਣ ਦੀਆਂ ਪਲੀਆਂ ਵਿੱਚ ਵਾਰਦਾਤਾਂ ਬਹੁਤ ਹੋਈਆਂ ਔਰ ਸੈਂਸੇਸ਼ਨਲ ਔਰ ਅੱਛੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ ਡਰਾਈਵਰ ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ ਜਿੱਦਾਂ ਦਾ ਬਿਹੇਵੀਅਰ ਉਹਨਾਂ ਦਾ ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਹੋ ਸਕਦੇ ਸੀ ਸਰ ਜਿਹੜਾ ਪੀਕਨਿਕ ਤੋਂ ਰਕਤ ਹੋਇਆ ਜੀਪੀਐਸ ਤੇ ਵਿੱਚ ਲੱਗਾ ਸੀ ਬੰਦੇ ਨੂੰ ਉਹਨੂੰ ਤਾਂ ਪਤਾ ਹੋਵੇਗਾ ਮਾਲਕ ਨੂੰ ਤੇ ਉਹਨੇ ਇਤਲਾਹ ਕੀਤੀ ਫਿਰ ਦੇਖੋ ਟਰੱਕ ਜਦੋਂ ਚਲਾ ਗਿਆ ਨਾ ਤੇ ਬੰਦੇ ਤਾਂ ਮਾਲਕ ਮੇਰੇ ਖਿਆਲ ਨੂੰ ਉਹਨੂੰ ਲੱਭਦਾ ਰਿਹਾ ਕਿਉਂਕਿ ਟਰੱਕ ਦਾ ਜੀਪੀਐਸ ਜਿੱਥੇ ਤੱਕ ਗਿਆ ਉਹ ਤਾਂ ਤਰਨਤਾਰ ਨਹੀਂ ਜਾਊਗਾ ਨਾ ਬੰਦਾ ਪਹਿਲਾਂ ਜਦੋਂ ਇੱਥੋਂ ਤਾਂ ਚਲਾ ਗਿਆ ਤਰਨਤਾਰ ਨੂੰ ਤਾਂ ਮਾਲਕ ਵੀ ਨੈਚੁਰਲੀ ਉੱਥੇ ਹੀ ਦੇਖੂਗਾ ਜਿੱਥੇ ਉਹਨੂੰ ਲੱਗਿਆ ਜਦੋਂ ਤੱਕ ਸਾਡੇ ਕੋਲ ਪਹੁੰਚੇ ਬਹੁਤ ਡਿਲੇ ਹੋ ਚੁੱਕੀ ਸੀ। ਔਰ ਇਹ ਮਤਲਬ ਮੈਂ ਇਹਨੂੰ ਬੜੀ ਵੱਡੀ ਮਤਲਬ ਟੀਮ ਐਫਰਟ ਮੰਨਦਾ ਕਿ ਇਹਨਾਂ ਨੇ ਦਿ ਰਾਤ ਮਿਹਨਤ ਕੀਤੀ ਮੇਰੇ ਕਾ ਸੁੱਤੇ ਵੀ ਨਹੀਂ। ਤੁਹਾਡਾ ਜਿਹੜੀ ਫੋਟੋਗ੍ਰਾਫਸ ਵਗੈਰਾ ਆਪਾਂ ਅਸੀਂ ਟਵੀਟ ਵਗੈਰਾ ਮੈਂ ਕਰ ਦਿੱਤਾ ਸੀ ਉਹ ਚ ਭੇਜ ਦਿੱਤੀਆਂ। ਕਿਉਂਕਿ ਸਮਾਨ ਵਗੈਰਾ ਕਿ ਤੋਂ ਬਰਾਮਦ ਹੋ ਕੇ ਆ ਰਿਹਾ ਤੁਹਾਨੂੰ ਉਹ ਵੀ ਸ਼ੇਅਰ ਕਰ ਦਿੱਤੀਆਂ ਜਾਣਗੀਆਂ ਪਰ ਮੈਂ ਚਾਹੁੰਦਾ ਸੀ ਵੀ ਲੇਟ ਹੋ ਰਹੀ ਹੈ। ਤਰਨਾ ਇਹ ਮੀਡੀਆ ਬਰੀਫਿੰਗ ਪਹਿਲਾਂ ਅਸੀਂ ਕਰ ਦਈਏ। ਬਸ ਪ੍ਰੈਸ ਨੋਟ ਵੀ ਦਵਾ ਦਿਆਂ।